ਵਾਹਿਗੁਰੂ ਜੀ ਕਾ ਖਾਲਸਾ, ਵਿਰਕ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਵਿਰਕ ਸਾਹਿਬ, ਜੋ ਅੱਜ ਕੱਲ੍ਹ ਆਪਣੇ ਸਿੱਖ ਕੌਮ ਦੇ ਵਿੱਚ ਸਫਰੇ ਸ਼ਹਾਦਤ ਸਮਾਗਮ ਚੱਲ ਰਹੇ ਹੈ, ਇਹਨਾਂ ਦਾ ਜਿਹੜਾ ਹੈਗਾ ਸਮਾਗਮਾਂ ਦਾ ਕਿੰਨਾ ਕੁ ਆਪਣੀ ਸਿੱਖ ਕੌਮ ਤੇ ਜਾਂ ਨਿਊ ਜਨਰੇਸ਼ਨ ਆ ਉਹਦੇ ਤੇ ਅਸਰ ਹੋ ਰਿਹਾ ਜੀ?
ਬਹੁਤ ਵਧੀਆ ਵਿਸ਼ੇ ਤੇ ਗੱਲ ਤੁਸੀਂ ਸ਼ੁਰੂ ਕੀਤੀ ਆ ਸੰਧੂ ਸਾਹਿਬ। ਸਫਰੇ ਸ਼ਹਾਦਤ ਯਾਨੀ ਕਿ ਜਿਹਨੂੰ ਅਸੀਂ ਸ਼ਹੀਦੀ ਪੰਦਰਵਾੜਾ ਕਹਿੰਦੇ ਹਾਂ।
ਜੀ।
gurugobindsinghji ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣਾ, ਗੁਰੂ ਸਾਹਿਬ ਜੀ ਦਾ ਸਰਸਾ ਨਦੀ ਤੇ ਆ ਕੇ ਪਰਿਵਾਰ ਦਾ ਤਿੰਨ ਹਿੱਸਿਆਂ 'ਚ ਵੰਡਿਆ ਜਾਣਾ, ਵੱਡੇ ਸਾਹਿਬਜ਼ਾਦੇ ਤੇ gurugobindsinghji ਮਹਾਰਾਜ ਨਾਲ ਹੋਰ ਸਿੱਖਾਂ ਦਾ ਚਮਕੌਰ ਗੜ੍ਹੀ ਵਾਲੇ ਪਾਸੇ ਆਉਣਾ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦਾ ਗੰਗੂ ਦੇ ਨਾਲ ਜਾਣਾ ਤੇ ਮਾਤਾ ਸਾਹਿਬ ਕੌਰ ਜੀ ਹੋਰਾਂ ਦਾ ਦਿੱਲੀ ਵਾਲੇ ਪਾਸੇ ਨੂੰ ਰੁਖ ਹੋ ਜਾਣਾ।
ਜੀ।
ਇਹ ਸਫਰੇ ਸ਼ਹਾਦਤ ਦੇ ਪੜਾਅ ਦਰ ਪੜਾਅ ਜਿਹੜੇ ਜਿਵੇਂ ਜਿਵੇਂ gurugobindsinghji ਮਹਾਰਾਜ ਚਮਕੌਰ ਦੀ ਗੜ੍ਹੀ ਪਹੁੰਚੇ, ਉੱਥੋਂ ਮਾਛੀਵਾੜੇ ਦੇ ਜੰਗਲ 'ਚੋਂ ਹੁੰਦੇ ਹੋਏ ਜਿੱਥੇ ਜਿੱਥੇ ਗਏ, ਉਹ ਵੀ ਸਫਰੇ ਸ਼ਹਾਦਤ ਹੈ।
ਜੀ।
ਇੱਕ ਗੁਰੂ ਸਾਹਿਬ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਗੰਗੂ ਦੇ ਘਰ ਤੋਂ ਲੈ ਕੇ ਕਿੱਥੋਂ ਕਿੱਥੋਂ ਤੱਕ ਉਹ ਉਹਨਾਂ ਦਾ ਜਿਹੜੀ ਸ਼ਹਾਦਤ ਦਾ ਸਫ਼ਰ ਤੈਅ ਹੋਇਆ, ਉਹਨੂੰ ਵੀ ਸਫਰੇ ਸ਼ਹਾਦਤ ਦੇ ਨਾਂ ਨਾਲ ਜਾਣਿਆ ਜਾਂਦਾ।
ਜੀ। ਜੀ।
ਹੁਣ ਸੰਧੂ ਸਾਹਿਬ, ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਵੀ ਇਹਨਾਂ ਸਮਾਗਮ ਜਿਹੜੇ ਹੋ ਰਹੇ ਆ, ਇਹਨਾਂ ਦਾ ਅਸਰ ਕਿੰਨਾ ਹੈ, ਬਹੁਤ ਚੰਗੀ ਗੱਲ ਹੈ। ਸਮਾਗਮ ਹੋਣੇ ਹੀ ਸਭ ਤੋਂ ਵੱਡੀ ਸਿੱਖ ਕੌਮ ਦੀ ਇੱਕ ਵਿਰਾਸਤ ਹੈ।
ਵਿਰਾਸਤ।
ਕਿਉਂਕਿ ਜੇ ਸਮਾਗਮ ਨਾ ਹੋਣ ਤੇ ਅਸੀਂ ਆਪਣੇ ਵਿਰਸੇ ਨੂੰ ਭੁੱਲ ਸਕਦੇ ਹਾਂ।
ਭੁੱਲ ਸਕਦੇ।
ਇਹ ਸਾਡੇ ਵਿਰਸੇ ਨੂੰ ਯਾਦ ਕਰਾਉਂਦੀਆਂ ਨੇ ਇਹ ਗੱਲਾਂ। ਇਹ ਜਿਵੇਂ ਸ਼ਹਾਦਤ ਦੇ ਸਫ਼ਰ ਦੀ ਅਸੀਂ ਗੱਲ ਕੀਤੀ ਹੈ, ਸ਼ਹਾਦਤ ਦੇ ਸਫ਼ਰ ਜਿਹੜਾ ਹੈ ਸਾਨੂੰ ਸਾਡੇ ਵਿਰਸੇ ਤੋਂ ਜਾਣੂ ਕਰਵਾਉਂਦਾ ਹੈ।
ਜਾਣੂ ਕਰਵਾਉਂਦਾ।
ਤੇ ਜਿਹੜੇ ਥਾਂ ਥਾਂ ਸਮਾਗਮ ਹੋ ਰਹੇ ਨੇ, ਬੜੀ ਚੰਗੀ ਗੱਲ ਹੈ।
ਚੰਗੀ।
ਪਰ ਇਹਨਾਂ ਤੋਂ ਇੱਕ ਚੀਜ਼ ਦਾ ਸਾਨੂੰ ਸਬਕ ਵੀ ਲੈਣਾ ਚਾਹੀਦਾ।
ਜੀ।
ਜਿਵੇਂ ਮੈਂ ਵੇਖ ਰਿਹਾ ਸਾਂ ਕਿ ਬੀਤੇ ਦਿਨੀਂ ਮਾਛੀਵਾੜਾ ਸਾਹਿਬ ਤੋਂ ਕੁਝ ਢਾਡੀ ਸਿੰਘਾਂ ਨੇ ਗੱਲ ਕੀਤੀ ਕਿ ਦੀਵਾਨ ਹਾਲ ਦੇ ਵਿੱਚ ਸਿਰਫ ਗਿਣਤੀ ਦੇ ਕੁਝ ਸਰੀਰ ਸਨ ਤੇ ਬਾਹਰ ਸੜਕਾਂ ਦੇ ਉੱਤੇ ਜਿਹੜੀ ਭੀੜ ਹੈ, ਉਹ ਬਹੁਤ ਜ਼ਿਆਦਾ ਸੀ।
ਜੀ। ਭੀੜ ਲੱਗੀ ਹੋਈ ਸੀ। ਜੀ।
ਉਹ ਜਿਹੜਾ ਅਸੀਂ ਇੱਕ ਆਮ ਮੇਲੇ ਤਰ੍ਹਾਂ ਉਸ ਮੇਲੇ ਜਾਣਾ ਸ਼ੁਰੂ ਕਰਤਾ।
ਜੀ।
ਫਿਰ ਤੁਸੀਂ ਵੇਖਿਆ ਹੋਣਾ ਹੈ ਕਾਫੀ ਦੁਰਘਟਨਾਵਾਂ ਵੀ ਵਾਪਰੀਆਂ।
ਜੀ।
ਕੁਛ ਮੈਂ ਵੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਆਈਆਂ ਵੀ ਨੌਜਵਾਨ ਬੱਚੇ ਇੱਕ ਜਦੋਂ ਟਰੈਕਟਰ ਅੱਗੇ ਤੇਜ਼ ਲੰਘਾਉਂਦੇ ਹੋਏ ਵੇਖੇ ਗਏ।
ਜੀ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਮਾੜੀਆਂ ਨੇ।
ਜੀ।
ਇਹ ਜਿਹੜੀਆਂ ਅਸਰ ਨੂੰ ਬੇਅਸਰ ਕਰਦੀਆਂ ਨੇ।
ਬਿਲਕੁਲ ਠੀਕ ਹੈ।
ਇਹ ਤਾਂ ਸਾਨੂੰ ਸਭ ਤੋਂ ਵੱਡਾ ਇਹਦੇ 'ਚ ਰੋਲ ਹੈ ਸਾਡੇ ਮਾਪਿਆਂ ਦਾ।
ਮਾਪਿਆਂ ਦਾ।
ਸਾਡੇ ਮਾਪੇ ਇਸ ਗੱਲ ਦਾ ਸਾਡੇ ਬੱਚਿਆਂ ਨੂੰ ਸਮਝਾ ਕੇ ਤੋਰਨ ਕਿ ਪੁੱਤ, ਇਹ ਕੋਈ ਉਹ ਮੇਲਾ ਨਹੀਂ ਵੀ ਜਿੱਥੇ ਜਾ ਕੇ ਤੁਸੀਂ ਛਾਲਾਂ ਮਾਰਨੀਆਂ।
ਛਾਲਾਂ ਮਾਰਨੀਆਂ।
ਇਹ ਤੁਸੀਂ ਉਹਨਾਂ ਬਾਬਿਆਂ ਦੀ ਸ਼ਹਾਦਤ ਨੂੰ ਨਿਮਣ ਹੋਣ ਚੱਲੇ ਹੋ, ਨਮਨ ਹੋਣ ਚੱਲੇ ਹੋ, ਜਿਨ੍ਹਾਂ ਬਾਬਿਆਂ ਨੇ ਇਸ ਪੰਥ ਵਾਸਤੇ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਆਪਦਾ ਜਿਹੜਾ ਜੀਵਨ ਹੈ ਉਹ ਸਾਰਾ ਇਸ ਗੱਲ ਦੇ ਲੇਖੇ ਲਾ ਕੇ ਗਏ।
ਜੀ।
ਹੁਣ ਕੁਛ ਵੀ ਨਹੀਂ ਹੈ ਜੀ, ਘਰੋਂ ਬੱਚੇ ਚਲੇ ਜਾਂਦੇ ਆ ਤਿਆਰੀ ਕਰਕੇ।
ਜੀ।
ਉੱਥੇ ਜਾ ਕੇ ਕਿਹੋ ਜਿਹੇ ਮਾਹੌਲ ਨੂੰ ਉਹ ਵਿਚਰਦੇ ਆ, ਕਿਵੇਂ ਕਰਦੇ ਆ, ਕਿਵੇਂ ਨਹੀਂ, ਉਹ ਆਪਾਂ ਸਾਰਾ ਅੱਖੀਂ ਅੱਜ ਕੱਲ੍ਹ ਵੇਹਣੇ। ਅੱਜ ਕੱਲ੍ਹ ਤਾਂ ਕੋਈ ਲੁਕ ਛੁਪ ਰਹਿ ਨਹੀਂ ਗਈ।
ਵੇਖਦੇ ਹਾਂ। ਜੀ ਜੀ
ਉਹ ਜਿਹੜੀ ਆਪਾਂ ਢਾਡੀ ਸਿੰਘਾਂ ਦੀ ਗੱਲ ਸੁਣਾ ਰਹੇ ਸਾਂ ਵੀ ਜੇ ਇੰਨੇ ਵੱਡੇ ਇਕੱਠ ਦੇ ਵਿੱਚ ਸਾਡੇ ਦੀਵਾਨ ਹਾਲਾਂ ਦੇ ਵਿੱਚ ਜੇ ਨਹੀਂ ਤੁਸੀਂ ਜਾਣਾ ਤੇ ਫਿਰ ਸਮਾਗਮ ਕਰਵਾਏ ਦਾ ਫਾਇਦਾ ਕੀ?
ਜੀ। ਕੀ ਫਾਇਦਾ?
ਪਿੰਡ ਪਿੰਡ ਵੀ ਸਮਾਗਮ ਹੋ ਰਹੇ ਆ, ਪਰ ਉਹਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਹੁੰਦਾ ਸਾਰੇ ਭਰਾਵਾਂ ਨੂੰ ਵੀ ਉਹਨੂੰ ਇਕੱਲਾ ਲੰਗਰ ਛਕਣ ਤੱਕ ਜਾਂ ਗੁਰੂ ਚਰਨਾਂ ਵਿੱਚ ਬੈਠਣ ਤੱਕ ਸੀਮਤ ਨਾ ਰਹਿ ਜਾਈਏ, ਉਹਦੀ ਆਊਟਪੁੱਟ ਵੀ ਦੇਖੀਏ।
ਜੀ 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 ਜੀ।
ਉਹ ਸਮਾਗਮ ਤੋਂ ਕੁਛ ਨਾ ਕੁਛ ਤਾਂ ਜ਼ਰੂਰ ਸੁਧਾਰ ਹੋਵੇ।
ਸੇਧ ਲੱਗੀ।
ਜਿਹੜੇ ਪਿੰਡ ਦੇ ਵਿੱਚ ਸਮਾਗਮ ਹੋ ਰਿਹਾ ਉੱਥੇ ਕੁਛ ਨਾ ਕੁਛ ਤਾਂ ਸੁਧਾਰ ਹੋਵੇ ਨਾ, ਕੋਈ ਨਾ ਕੋਈ ਇਹੋ ਜਿਹਾ ਹੋਵੇ ਜਿਹੜਾ ਪਤਿਤ ਹੈ ਉਹ ਗੁਰਸਿੱਖ ਬਣੇ, ਜਿਹੜਾ ਗੁਰਸਿੱਖ ਹੈ ਉਹ ਅੰਮ੍ਰਿਤਧਾਰੀ ਛਕ ਕੇ ਗੁਰੂ ਦਾ ਖਾਲਸਾ ਪੰਥ ਦੀ ਪੌਲ ਲਵੇ, ਖੰਡੇ ਧਾਰ ਦੀ ਪੌਲ ਲੈ ਕੇ ਖਾਲਸਾ ਬਣੇ।
ਜੀ ਜੀ। ਉਹ ਗੁਰਸਿੱਖ ਬਣੇ। ਗੁਰੂ ਜੀ, ਖਾਲਸਾ ਬਣੇ।
ਪਰ ਜੇਕਰ ਅਸੀਂ ਆਪਦੇ ਜੀਵਨ 'ਚ ਸੁਧਾਰ ਨਹੀਂ ਲਿਆਂਦਾ ਤੇ ਇਹਨਾਂ ਸਮਾਗਮਾਂ ਦਾ ਫਾਇਦਾ ਕੋਈ ਨਹੀਂ।
ਜੀ।
ਹਾਂਜੀ, ਇਸ ਕਰਕੇ ਇਹ ਸਮਾਗਮ ਬਹੁਤ ਹੋ ਰਹੇ ਨੇ, ਚੰਗੀ ਗੱਲ ਹੈ, ਪੰਜਾਬ 'ਚ ਸਮਾਗਮ ਹੋਣੇ ਵੀ ਚਾਹੀਦੇ ਆ, ਪਰ ਇਹ ਸਮਾਗਮਾਂ ਤੋਂ ਜਿਹੜੇ ਦਿਸ਼ਾਹੀਨ ਹੋਏ ਲੋਕ ਨੇ ਉਹਨਾਂ ਨੂੰ ਕੁਛ ਨਾ ਕੁਛ ਸਿੱਖਣਾ ਚਾਹੀਦਾ।
ਇੱਕ ਸਰ, ਮੇਰਾ ਇੱਕ ਇੱਥੇ ਛੋਟਾ ਜਿਹਾ ਕੁਐਸਚਨ ਹੈ। ਤਕਰੀਬਨ ਹੀ ਇਹ ਕੁਐਸਚਨ ਜਿਹੜਾ ਨਾ ਬਹੁਤ ਸੋਸ਼ਲ ਮੀਡੀਆ ਤੇ ਲੋਕੀ ਕਰਦੇ ਆ ਤੇ ਇਹਦਾ ਜਿਹੜਾ ਜਵਾਬ ਆ ਉਹ ਤਸੱਲੀ ਬਖਸ਼ ਜਿਹੜਾ ਨਾ ਮੈਨੂੰ ਨਹੀਂ ਮਿਲਿਆ ਕਿਤੋਂ। ਜਿਹੜੀ ਜਨਰੇਸ਼ਨ, ਨਿਊ ਜਨਰੇਸ਼ਨ ਜਿਹੜੀ ਕੀ ਜਾਂਦੀ ਹੈ, ਉਹ ਜਿਹੜੇ ਮੋਟਰਸਾਈਕਲਾਂ ਤੇ ਜਾਂਦੇ ਆ ਜਾਂ ਆਪਦੇ ਟਰੈਕਟਰਾਂ ਤੇ ਜਾਂਦੇ, ਵੱਡੇ ਵੱਡੇ ਝੰਡੇ ਲਾਏ ਹੁੰਦੇ ਆ, ਉੱਤੇ ਸਿੰਗ ਲਾ ਲੈਂਦੇ ਆ, ਪੀਪਣੀਆਂ ਵਜਾਉਂਦੇ ਜਾਂਦੇ ਆ, ਉਹਨਾਂ ਨੂੰ ਜਿਹੜੀ ਸੇਧ ਹੈ, ਕੀ ਉਹ ਉਹਨਾਂ ਨੂੰ ਸੇਧ ਦੇਣ ਦੀ ਕਮੀ ਹੈ ਕਿ ਉਹਨਾਂ ਦਾ ਜਿਹੜਾ ਮਾਂ ਪਿਓ ਆ ਜਾਂ ਉੱਥੋਂ ਜਿੱਥੋਂ ਉਹ ਜਾਂਦੇ ਆ ਉਹਨਾਂ ਨੂੰ ਜਿਹੜੀ ਇਹ ਗੁਰਮਰਿਆਦਾ ਦਾ ਦੱਸਣਾ ਅਤੀ ਜ਼ਰੂਰੀ ਨਹੀਂ ਹੈ?
ਵੇਖੋ ਸੰਧੂ ਸਾਹਿਬ, ਇਹਦੇ 'ਚ ਕੋਈ ਲੁਕ ਛੁਪ ਵਾਲੀ ਗੱਲ ਨਹੀਂ ਕਿ ਬੱਚੇ ਦਾ ਗੁਰੂ, ਬੱਚੇ ਦਾ ਅਧਿਆਪਕ ਉਹਦਾ ਮਾਂ ਪਿਓ ਹੈ ਸਭ ਤੋਂ ਪਹਿਲਾਂ।
ਜੀ ਜੀ ਜੀ।
ਜੋ ਉਹਨੂੰ ਘਰੋਂ ਸਿੱਖਿਆ ਮਿਲਣੀ ਹੈ ਉਹਨੇ ਉਹ ਸਿੱਖਿਆ ਲੈ ਕੇ ਤੁਰਨਾ।
ਧਾਰਨ ਕਰਕੇ ਤੁਰਨਾ।
ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਇਹ ਸਾਡੇ ਮਾਪਿਆਂ ਦੇ ਵਿੱਚ ਘਾਟ ਆ ਗਈ।
ਜੀ
ਅਸੀਂ ਮਾਪੇ ਜਿਹੜੇ ਆ ਬੱਚਿਆਂ ਨੂੰ ਇਸ ਗੱਲ ਤੋਂ ਟੋਕ ਕੇ, ਇਸ ਗੱਲ ਤੋਂ ਵਰਜ ਕੇ ਨਹੀਂ ਤੋਰਦੇ ਕਿ ਬਈ ਤੁਸੀਂ ਗੁਰੂ ਘਰ ਚੱਲੇ ਜੇ ਤੇ ਕਾਕਾ ਉੱਥੇ ਕੋਈ ਸ਼ਰਾਰਤ ਨਹੀਂ ਕਰਨੀ।
ਜੀ ਜੀ।
ਸਾਡਾ ਗੁਰੂ ਸਿਧਾਂਤ ਕੀ ਹੈ?
ਉਸਤਾਦ ਜੀ।
ਪਹਿਲਾਂ ਹੁੰਦਾ ਸੀ ਸੰਧੂ ਸਾਹਿਬ, ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ, ਸਾਡੀਆਂ ਮਾਵਾਂ, ਸਾਡੀਆਂ ਹੋਰ ਜਿਹੜੇ ਸਿਆਣੇ ਕੋਈ ਪੁਰਖ ਹੁੰਦੇ ਸੀ ਘਰਾਂ ਦੇ ਵਿੱਚ, ਉਹ ਬਹਿ ਕੇ ਗੁਰਮਰਿਆਦਾ ਦੀਆਂ, ਸਿੱਖ ਪੰਥ ਦੀਆਂ ਕਥਾ ਕਹਾਣੀਆਂ ਸਾਨੂੰ ਸੁਣਾਇਆ ਕਰਦੇ ਸੀ।
ਬਜ਼ੁਰਗ ਹੁੰਦੇ ਸੁਣਾਇਆ ਕਰਦੇ ਸੀ,
ਉਹਨਾਂ ਗੱਲਾਂ ਦਾ ਸਾਡੇ ਮਨ 'ਤੇ ਅਸਰ ਹੁੰਦਾ ਸੀ, ਡੂੰਘਾ ਅਸਰ ਹੁੰਦਾ ਸੀ।
ਡੂੰਘਾ ਅਸਰ ਹੁੰਦਾ ਸੀ। ਜੀ।
ਔਰ ਇੱਥੋਂ ਤੱਕ ਕਿ ਜਿਹੜੇ ਸਾਡੇ ਇਤਿਹਾਸਕਾਰ ਜਾਂ ਸਾਡੇ ਕਵੀਸ਼ਰ, ਢਾਡੀ, ਕਥਾਵਾਚਕ ਉਹ ਸਟੇਜਾਂ ਦੇ ਉੱਤੇ ਗੁਰੂ ਦੀ ਭੈ ਭਾਵਨਾ ਦੀ ਗੱਲ ਕਰਦੇ ਸੀ।
ਪੈ ਪਾਉ
ਹੁਣ ਗੱਲ ਕਿੱਥੇ ਆ ਗਈ? ਹੁਣ ਆ ਗਿਆ ਡਿਜੀਟਲ ਮੀਡੀਆ ਦਾ ਯੁੱਗ।
ਡਿਜੀਟਲ
ਡਿਜੀਟਲ ਮੀਡੀਆ ਤੇ ਯੁੱਗ ਦੇ ਵਿੱਚ ਅੱਜ ਕੱਲ੍ਹ ਮਸ਼ਹੂਰੀ ਲੈਣ ਵਾਸਤੇ ਇਹੋ ਜਿਹੇ ਪ੍ਰਚਾਰਕ ਵੀ ਸੰਧੂ ਸਾਹਿਬ ਪੈਦਾ ਹੋ ਗਏ, ਜਿਹੜੇ ਪ੍ਰਚਾਰਕ ਖੁਦ ਸਾਡੀਆਂ ਗੁਰਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਆ, ਜਿਨ੍ਹਾਂ ਨੇ ਸਾਡੀ ਨੌਜਵਾਨ ਪੀੜ੍ਹੀ ਦੇ ਮਨਾਂ ਚੋਂ ਗੁਰੂ ਸਾਹਿਬ ਜੀ ਦੇ ਪ੍ਰਤੀ ਸਤਿਕਾਰ ਦੇ ਉਹ ਭੈ ਭਾਵਨਾ ਸਾਰੀ ਖਤਮ ਕਰਤੀ, ਖਤਮ ਹੀ ਕਰਤੀ ਇੱਕ ਹਿਸਾਬ ਨਾਲ।
ਜੀ। ਧੱਜੀਆਂ ਉਡਾ ਰਹੇ ਨੇ, ਭਾਵ ਘਟਾ ਦਿੱਤੀ ਜੀ।
ਇਸ ਕਰਕੇ ਹੁਣ ਜਿਹੜਾ ਅੱਜ ਦਾ ਮਾਹੌਲ ਚੱਲਦਾ ਪਿਆ, ਅੱਜ ਦਾ ਮਾਹੌਲ ਸਿਰਫ ਇਸੇ ਕਰਕੇ ਚੱਲਦਾ ਪਿਆ ਵੀ ਸਿਰਫ ਤੋਂ ਸਿਰਫ ਜਾ ਕੇ ਪੀਪਣੀਆਂ ਵਜਾਉਣੀਆਂ ਜਾਂ ਇਸ ਤਰ੍ਹਾਂ ਦੇ ਕੰਮ ਕਰਨੇ, ਉਹ ਜਿਹੜਾ ਕੋਈ ਸਿੱਖਾਂ ਦਾ ਕੰਮ ਨਹੀਂ ਹੈ।
ਕੰਮ ਨਹੀਂ।
ਹਾਂਜੀ ਹਾਂਜੀ,
ਵਿਰਕ ਸਾਹਿਬ, ਕੀ ਨੌਜਵਾਨ ਪੀੜ੍ਹੀ ਤੇ ਜਿਹੜੇ ਸਮਾਗਮ ਹੋ ਰਹੇ ਆ, ਇਹਨਾਂ ਦਾ ਕੋਈ ਅਸਰ ਹੋਏਗਾ?
ਨਹੀਂ ਅਸਰ ਹੋਏਗਾ। ਤੁਸੀਂ ਹੁਣ ਵੇਖੋ ਜਿਹੜੇ ਇਹ ਸਮਾਗਮ ਨੇ ਜਾਂ ਜਿਹੜਾ ਸਾਡਾ ਇਤਿਹਾਸ ਹੈ, ਉਸ ਇਤਿਹਾਸ ਦਾ ਜੇ ਵੇਖਿਆ ਜਾਵੇ ਤਾਂ ਮੈਂ ਅੱਜ ਖਾਸ ਕਰਕੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵਿਦੇਸ਼ਾਂ 'ਚ ਬੈਠੇ ਸਾਡੇ ਬੱਚੇ ਆ, ਉਹਨਾਂ ਦੇ ਜ਼ਿਆਦਾ ਅਸਰ ਹੋ ਰਿਹਾ, ਜਦ ਕਿ ਜਿਹੜੀ ਖਾਲਸਾ ਪੰਥ ਦੀ ਧਰਤੀ ਹੈ ਇੱਥੇ ਸਰੋਂ ਸਾਰਾ ਮਨੋਬਲ ਵਿਗੜਦਾ ਜਾ ਰਿਹਾ।
ਜੀ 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 ਜੀ
ਅਸਰ ਹੁੰਦਾ, ਇਹ ਗੱਲ ਨਹੀਂ ਵੀ ਅਸਰ ਨਹੀਂ ਹੁੰਦਾ, ਕਿਉਂਕਿ ਕੋਈ ਵੀ ਆਪਾਂ ਸਕੂਲ 'ਚ ਬੱਚੇ ਨੂੰ ਪੜ੍ਹਨ ਵਾਸਤੇ ਭੇਜਦੇ ਹਾਂ, ਜੇਕਰ ਉਹਦੇ ਅਧਿਆਪਕ ਨੇ ਜਾਂ ਉਹਦੇ ਕੋਈ ਉੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਸਿੱਖਿਆ ਨਹੀਂ ਦਿੰਦਾ, ਤੇ ਉਹ ਉਹਦੇ ਦਿਮਾਗ 'ਤੇ ਕੀ ਗੱਲ ਅਸਰ ਹੋਏਗੀ।
ਜੀ ਜੀ।
ਇਹ ਸਾਡੇ ਜਿਹੜੇ ਪ੍ਰਚਾਰਕ ਨੇ, ਸਾਡੇ ਇੱਕ ਅਧਿਆਪਕ ਹੀ ਨੇ, ਸਾਡੇ ਜਿਹੜੇ ਉਪਦੇਸ਼ਕ ਨੇ, ਇਹਨਾਂ ਦੇ ਉਪਦੇਸ਼ ਦਾ ਅਸਰ ਹੁੰਦਾ ਹੈ, ਮਾਪਿਆਂ ਦੇ ਕਹੀ ਦਾ ਅਸਰ ਜ਼ਰੂਰ ਹੁੰਦਾ, ਇਹ ਨਹੀਂ ਵੀ ਨਹੀਂ ਹੁੰਦਾ, ਪਰ ਅੱਜ ਕਹਿਣ ਨੂੰ ਕੋਈ ਤਿਆਰ, ਮਾਪੇ ਵੀ ਆਪਦੇ ਫੈਸ਼ਨਵਾਦ 'ਚ ਡੁੱਬੇ ਆ।
ਜੀ। ਉੱਤੇ ਤਿਆਰ ਨਹੀਂ। ਹੂੰ।
ਹਾਂਜੀ, ਅਤੇ ਜਿਹੜੇ ਬੱਚੇ ਨੇ, ਬੱਚੇ ਵੀ ਸਿਰਫ ਇਹਨਾਂ ਚੀਜ਼ਾਂ ਦੇ ਇੱਕ ਭੀੜ ਵਿਖਾਉਣ ਵਾਲਾ ਭੀੜ ਤੰਤਰ ਜਿਹੜਾ ਉਹ ਇਕੱਠਾ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸੰਗਤੀ ਰੂਪ ਜਿਹੜਾ ਜਾਣਾ ਉਹਦਾ ਲਾਹਾ ਮਿਲਣਾ। ਜਿਹੜਾ ਸੰਗਤ ਦੇ ਰੂਪ 'ਚ ਜਾਵਾਂਗੇ, ਜਿਹੜਾ ਭੀੜ ਇਕੱਠੀ ਕਰਕੇ ਉੱਥੇ ਇਸ ਤਰ੍ਹਾਂ ਦੇ ਪੀਪਣੀਆਂ ਵਜਾਵਾਂਗੇ ਜਾਂ ਉਹ ਸਿਰ 'ਤੇ ਲਾ ਕੇ ਭੱਜੇ ਫਿਰਾਂਗੇ ਜਾਂ ਇੱਧਰ ਉੱਧਰ ਤੁਰੇ ਫਿਰਾਂਗੇ, ਉਹਦਾ ਫਾਇਦਾ ਕੋਈ ਨਹੀਂ।
ਜੀ ਜੀ। ਫਾਇਦਾ ਨਹੀਂ।
ਜਿੰਨਾ ਗਏ ਹੋ ਗੁਰੂ ਦੀ ਹਜ਼ੂਰੀ ਵਿੱਚ, ਗੁਰੂ ਦੇ ਚਰਨਾਂ ਵਿੱਚ, ਗੁਰੂ ਦੀ ਭੈ ਭਾਵਨਾ 'ਚ ਬੈਠੋ, ਤਾਂ ਜੋ ਜ਼ਿੰਦਗੀ ਦਾ ਕੋਈ ਲਾਹਾ ਲੈ ਸਕੀਏ।
ਜੀ। ਹੂੰ। ਜੀ। ਵਿਰਕ ਸਾਹਿਬ, ਇਹਨਾਂ ਸਾਰੇ ਵਰਤੀਵੇ ਜਿਹੜੇ ਵਰਤਾਵੇ ਹੋ ਰਹੇ ਆ ਜਾਂ ਵਰਤਦੇ ਨੇ, ਇਹਨਾਂ ਪਿੱਛੇ ਕੌਣ ਜ਼ਿੰਮੇਵਾਰ ਆ? ਕਿਹਨੂੰ ਤੁਸੀਂ ਜ਼ਿੰਮੇਵਾਰ ਮੰਨਦੇ?
ਦੇਖੋ ਸੰਧੂ ਸਾਹਿਬ, ਮੈਂ ਜਿਵੇਂ ਪਹਿਲਾਂ ਬੇਨਤੀ ਕਰਤੀ ਵੀ ਸਭ ਤੋਂ ਪਹਿਲਾਂ ਤਾਂ ਮਾਪਿਆਂ ਦਾ ਫਰਜ਼ ਬਣਦਾ ਆਪਣੇ ਬੱਚਿਆਂ ਦੇ ਵਿੱਚ ਇਹੋ ਜਿਹਾ ਮਨੋਬਲ ਪੈਦਾ ਕੀਤਾ ਜਾਵੇ ਕਿ ਬੱਚੇ ਜਿਹੜੇ ਸਾਡੇ ਗੁਰਸਿੱਖੀ ਨਾਲ ਜੁੜੇ ਰਹਿਣ।
ਜੀ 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 ਜੀ
ਦੂਜੇ ਨੰਬਰ 'ਤੇ ਜਿਹੜੀਆਂ ਸਾਡੀਆਂ ਕੁਝ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਦਾ ਫਰਜ਼ ਬਣਦਾ ਕਿ ਉਹ ਪਿੰਡ-ਪਿੰਡ ਜਾ ਕੇ ਗੁਰਮਤਿ ਦੇ ਪ੍ਰਚਾਰ ਕਰਨ।
ਜੀ।
ਅੱਗੇ ਤੁਸੀਂ ਦੇਖਿਆ ਹੋਣਾ ਸੰਧੂ ਸਾਹਿਬ, ਜਿਹੜੇ ਸਾਡੀਆਂ ਬਹੁਤ ਸਾਰੀਆਂ ਸੰਪਰਦਾਵਾਂ ਸੀ, ਉਹ ਪਿੰਡ-ਪਿੰਡ ਜਾ ਕੇ ਦਲ ਪੰਥ ਸਨ ਜਿਵੇਂ ਗੁਰਮਤਿ ਦਾ ਪ੍ਰਚਾਰ ਕਰਦੇ ਸੀ, ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੇ ਸੀ, ਉਹਨਾਂ ਨੂੰ ਗੁਰਸਿੱਖੀ ਨਾਲ ਜੋੜਦੇ ਸੀ।
ਜੀ। ਪ੍ਰਚਾਰ ਕਰਦੇ ਸੀ। ਜੀ। ਜੋੜਦੇ ਸੀ।
ਹੁਣ ਸਾਡੀ ਆਪਸੀ ਕਿੰਤੂ ਪਰੰਤੂ ਜ਼ਿਆਦਾ ਵੱਧ ਗਈ ਹੈ।
ਜੀ।
ਸਿੱਖ ਜਥੇਬੰਦੀਆਂ ਵੀ ਜਿਹੜੀਆਂ ਬਹੁਤ ਸਾਰੀਆਂ ਸਿਆਸਤੀ ਜਿਹੜੀਆਂ ਲੋਕਾਂ ਦਾ ਮੋਹਰਾ ਬਣ ਗਈਆਂ ਨੇ, ਉਹ ਸਿਰਫ ਵੋਟਾਂ ਲੈਣ ਲਈ ਉਹਨਾਂ ਨੂੰ ਵਰਤਦੇ ਇੱਕ ਦੂਜੇ ਨੂੰ ਭੰਡਣ ਵਾਸਤੇ।
ਮੋਹਰਾ ਬਣ ਗਈ। ਜੀ ਜੀ ਜੀ।
ਹੁਣ ਕਮੀਆਂ ਕਮਜ਼ੋਰੀਆਂ ਜ਼ਿਆਦੀਆਂ ਵਿਖਾਈਆਂ ਜਾਂਦੀਆਂ, ਪਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਉਹ ਘੱਟ ਵਿਖਾਈ ਜਾਂਦੀ ਹੈ।
ਹੂੰ। ਜੀ
ਇਸ ਕਰਕੇ ਮੈਂ ਸਮਝਦਾ ਵੀ ਇਹਦੇ ਵਿੱਚ ਸਾਰੀਆਂ ਧਿਰਾਂ ਹੀ ਸਾਡੀਆਂ ਦੋਸ਼ੀ ਨੇ, ਕੋਈ ਇੱਕ ਧਿਰ ਨਹੀਂ ਸਾਡੀ ਦੋਸ਼ੀ ਹੈਗੀ ਤੇ ਸਿੱਖ, ਹਰ ਸਿੱਖ ਦੋਸ਼ੀ ਹੈ।
ਜੀ।
ਜੇ ਇਹ ਵਰਤਾਰਾ ਜਿਹੜਾ ਵਰਤ ਰਿਹਾ ਨਾ, ਜਿੱਥੇ ਸਮਝ ਲਓ ਵੀ ਅਸੀਂ ਵੇਖ ਰਹੇ ਹਾਂ, ਇਹ ਮੈਂ ਵੀ ਸਮਝਣਾ ਕਿ ਜੇ ਮੇਰੇ ਸਾਹਮਣੇ ਹੋ ਰਿਹਾ ਸਾਰਾ ਕੁਝ ਤੇ ਮੈਂ ਉਹਦੇ 'ਚ ਨਹੀਂ ਕੋਈ ਯੋਗਦਾਨ ਪਾ ਸਕਿਆ ਲੋਕਾਂ ਨੂੰ ਸੁਧਾਰਨ ਵਾਸਤੇ, ਜਾਂ ਮੇਰੇ 'ਚ ਕੋਈ ਕੁਆਲਿਟੀ ਨਹੀਂ ਹੈਗੀ ਉਹਨਾਂ ਨੂੰ ਸਮਝਾਉਣ ਵਾਲੀ, ਤੇ ਸਮਝਣਾ ਵੀ ਮੈਂ ਵੀ ਦੋਸ਼ੀ ਹਾਂ ਉਸ ਗੱਲ ਦੇ ਵਿੱਚ।
ਜੀ। ਹੂੰ। ਜੀ। ਹੂੰ। ਜੀ। ਜੀ। ਜੀ।
ਇਸ ਕਰਕੇ ਇਹ ਸਾਰਾ ਕੁਝ ਜਿਹੜਾ ਦੋਸ਼ਾਂ ਦੇ ਤੇ ਜਿਹੜੀ ਆਪਾਂ ਗੱਲ ਕਰੀਏ ਨਾ ਵੀ ਇਹ ਸਾਰਾ ਵਰਤਾਰਾ ਜੋ ਵੀ ਵਰਤ ਰਿਹਾ ਇਹ ਸਾਰੇ ਹੀ ਅਸੀਂ ਦੋਸ਼ੀ ਹਾਂ, ਭਾਵੇਂ ਕੋਈ ਛੋਟਾ ਆਪਣੇ ਆਪ ਨੂੰ ਸਿੱਖ ਸਮਝਦਾ ਤੇ ਭਾਵੇਂ ਕੋਈ ਵੱਡਾ ਪੈਰੋਕਾਰ ਸਮਝਦਾ।
ਜੀ। ਜੀ। ਭਾਵੇਂ ਕੋਈ ਵੱਡਾ।
ਗੱਲ ਇਹ ਹੈ ਵੀ ਜਿਹਨੇ ਨਹੀਂ ਕੁਝ ਕਰ ਸਕਿਆ ਉਹ ਦੋਸ਼ੀ ਦੋਸ਼ੀ।
ਹੂੰ। ਹੂੰ। ਦੋਸ਼ੀ ਦੋਸ਼ੀ। ਵਿਰਕ ਸਾਹਿਬ, ਪੰਥਕ ਧਿਰਾਂ ਦਾ ਅਵੇਸਲਾਪਨ ਜਿਹੜਾ ਹੈਗਾ ਉਹ ਕਿੰਨਾ ਕੁ ਸਾਡੇ ਲਈ ਖਤਰਨਾਕ ਹੋ ਸਕਦਾ?
ਬਹੁਤ ਵੱਡਾ, ਬਹੁਤ ਵੱਡਾ ਖਤਰਾ ਹੈ ਜੀ। ਅੱਜ ਮਾਫ ਕਰਨਾ ਵੀ ਅੱਜ ਜਿਹੜਾ ਡਿਜੀਟਲ ਮੀਡੀਆ ਦੇ ਅਨੁਸਾਰ ਨਾ ਮੈਂ ਕਈ ਵਾਰ ਅੱਗੇ ਵੀ ਬੇਨਤੀ ਕੀਤੀ ਹੈ ਕਿ ਖਾਲਸਾ ਪੰਥ ਦੀਆਂ ਰਹੁ ਰੀਤਾਂ ਨੂੰ ਡਿਜੀਟਲ ਖਾਲਸਾ ਬਣਾਇਆ ਜਾ ਰਿਹਾ।
ਜੀ। ਜੀ।
ਵੀ ਮਤਲਬ ਕੀ ਹੈ ਵੀ ਇਹ ਨਵੇਂ ਤੋਂ ਨਵਾਂ ਜਿਹੜਾ ਇੱਕ ਸਾਡਾ ਪੰਥਕ ਰੂਪ ਉਹ ਤਿਆਰ ਹੋ ਰਿਹਾ, ਉਹ ਪੁਰਾਣੀ ਸਾਡੀ ਰਹੁ ਰੀਤ ਖਤਮ ਕੀਤੀ ਜਾ ਰਹੀ ਹੈ।
ਤਿਆਰ ਹੋ ਰਿਹਾ।
ਜਿਵੇਂ ਮੈਂ ਪਹਿਲਾਂ ਬੇਨਤੀ ਕਰਕੇ ਹਟਿਆ ਕਿ ਗੁਰਸਿੱਖੀ ਦਾ ਪ੍ਰਚਾਰ ਘੱਟ ਹੈ, ਇੱਥੇ ਇੱਕ ਦੂਜੇ ਨੂੰ ਭੰਡਣ ਦਾ, ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ।
ਜੀ। ਜੀ। ਪ੍ਰਚਾਰ ਜ਼ਿਆਦਾ ਹੈ।
ਹਾਂਜੀ, ਬਹੁਤ ਸਾਰੇ ਲੋਕ ਨੇ ਜਿਹੜਾ ਸਿੱਧੇ ਤੌਰ 'ਤੇ ਸਿਆਸਤ ਦੇ ਨਾਲ ਜੁੜ ਗਏ ਨੇ, ਉਹ ਭਾਵੇਂ ਕਿਸੇ ਪਾਰਟੀ ਨਾਲ ਜੁੜੇ ਹੋਣ, ਉਹਨਾਂ ਦਾ ਮਕਸਦ ਇੱਕ ਹੀ ਹੈ ਵੀ ਉਹ ਸਿਆਸਤੀ ਰੋਟੀਆਂ ਚਾਹੁੰਦੇ ਆ, ਮੈਂ ਆਪਦੀ ਪਾਰਟੀ ਨੂੰ ਮਜ਼ਬੂਤ ਕਰਾਂ, ਦੂਜਾ ਆਪਦੀ ਪਾਰਟੀ ਨੂੰ ਮਜ਼ਬੂਤ ਕਰੇ, ਤੇ ਜਿਹੜਾ ਧਰਮ ਦੇ ਪ੍ਰਚਾਰ ਪ੍ਰਸਾਰ ਵਾਲੀ ਗੱਲ ਉਹ ਕੋਈ ਨਹੀਂ ਰਹਿ ਗਈ।
ਜੁੜ ਕੇ। ਜੀ। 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 ਉਹ ਕਹਿੰਦਾ ਮੈਂ ਆਪਦੀ ਨੂੰ
ਇਸ ਕਰਕੇ ਇਹ ਸਾਡਾ ਜਿਹੜਾ ਇਹ ਵੇਸਲਾਪਣ ਹੈ, ਇਹ ਵਾਕਈ ਖਤਰਨਾਕ ਰੂਪ ਧਾਰਨ ਕਰਦਾ ਜਾ ਰਿਹਾ।
ਜੀ। ਜੀ।
ਜਿਵੇਂ ਅਸੀਂ ਅੱਜ ਕੱਲ੍ਹ ਦੇ ਜੋੜ ਮੇਲਿਆਂ 'ਤੇ ਵੇਖ ਰਹੇ ਹਾਂ ਕਿ ਉਹ ਸ਼ਰਧਾ, ਉਹ ਭੈ, ਉਹ ਭਾਵਨਾ ਖਤਮ ਹੁੰਦੀ ਜਾ ਰਹੀ ਹੈ, ਤੇ ਜਿਹੜਾ ਕਿ ਇੱਕ ਬੰਨਿਓ ਉਸ ਤਰ੍ਹਾਂ ਦੀ ਸੋਚ ਲੈ ਕੇ ਸਾਡਾ ਜਿਹੜਾ ਨੌਜਵਾਨ ਉਹ ਅੱਗੇ ਵਧ ਰਿਹਾ ਕਿ ਜਿਹਦੇ ਨਾਲ ਸਿੱਖੀ ਰਹੁ ਰੀਤਾਂ ਦਾ ਕੋਈ ਤਾਲਮੇਲ ਨਹੀਂ ਹੈਗਾ।
ਜੀ। ਭਾਵਨਾ ਖਤਮ ਹੋ ਗਈ। ਜੀ। ਜੀ।
ਇਸ ਕਰਕੇ ਜਿਹੜਾ ਵੇਸਲਾਪਣ ਹੈ ਇਹ ਸਾਡੇ ਸਾਰਿਆਂ 'ਤੇ ਹੀ ਭਾਰੂ ਪੈ ਰਿਹਾ, ਇਹਦਾ ਨੁਕਸਾਨ ਹੋਏਗਾ।
ਹੂੰ। ਭਾਰੂ ਪੈ ਰਿਹਾ। ਜੀ।
ਮੈਂ ਫਿਰ ਬੇਨਤੀ ਕਰ ਦਿਆਂ ਸੰਧੂ ਸਾਹਿਬ, ਜਿੰਨੇ ਵੀ ਸਮਾਗਮ ਹੋ ਰਹੇ ਸਾਨੂੰ ਇਹਨਾਂ ਸਮਾਗਮਾਂ ਦੀ ਆਊਟਪੁੱਟ ਵਿਖਾਉਣੀ ਬੜੀ ਜ਼ਰੂਰੀ ਹੈ।
ਜੀ। ਜੀ। ਵਿਖਾਉਣੀ ਜ਼ਰੂਰੀ ਹੈ ਜੀ, ਅਤੀ ਜ਼ਰੂਰੀ।
ਇੱਕ ਬੱਚਾ ਵੀ ਪਿੰਡ ਦੇ ਵਿੱਚੋਂ ਅਸੀਂ ਗੁਰਸਿੱਖ ਬਣਾ ਲਈਏ ਇਹ ਇੱਕ ਸਮਾਗਮ 'ਤੇ, ਤੇ ਸਾਡੀ ਚੜ੍ਹਦੀ ਕਲਾ ਹੋ ਜਾਊ।
ਬਹੁਤ ਵੱਡੀ ਗੱਲ ਹੈ ਜੀ।
ਇੱਕ ਨੂੰ ਵੀ ਅਸੀਂ ਅੰਮ੍ਰਿਤ ਛਕਣ ਲਈ ਪ੍ਰੇਰਿਤ ਕਰ ਲਈਏ, ਸਾਡੀ ਚੜ੍ਹਦੀ ਕਲਾ ਹੋ ਜਾਏਗੀ।
ਜੀ।
ਨਹੀਂ ਤਾਂ ਜਿਸ ਰੂਪ 'ਚ ਅਸੀਂ ਜਾ ਕੇ ਬੈਠੇ ਉਸੇ ਰੂਪ 'ਚ ਹੀ ਵਾਪਸ ਘਰੇ ਆ ਗਏ, ਕੋਈ ਲਾਹਾ ਨਹੀਂ।
ਵਾਪਸ ਆ ਗਏ। ਜੀ।
ਹਾਂਜੀ, ਇਹ ਵੀ ਇੱਕ ਵੇਸਲਾਪਣ।
ਅਵੇਸਲਾਪਨ।
ਮੈਂ ਬਹੁਤ ਸਾਰੇ ਸੱਜਣ ਸਮਾਗਮਾਂ ਦੀ ਬੇਨਤੀ ਕਰਦੇ ਵੀ ਆਈਏ ਜੇ ਆਪਾਂ ਹਾਜ਼ਰੀ ਭਰੀਏ, ਤੇ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਜ਼ਰੂਰੀ ਆ, ਹਰ ਵਾਰੀ ਬੇਨਤੀ ਕਰੀਦੀ ਕਿ ਕੁਛ ਨਾ ਕੁਛ ਇਹਨਾਂ ਸਮਾਗਮਾਂ ਦੇ ਵਿੱਚੋਂ ਜਿਹੜੇ ਲੋਕ, ਜਿਹੜੀ ਸੰਗਤ ਜਾਂ ਜਿਹੜਾ ਸਾਡਾ ਨੌਜਵਾਨ ਵਰਗ ਉੱਥੇ ਸੇਵਾ ਨਿਭਾ ਰਿਹਾ, ਉਹਨੂੰ ਪ੍ਰੇਰਿਤ ਕਰਕੇ ਜੇ ਉਹ ਗੁਰਸਿੱਖੀ ਨਾਲੋਂ ਦੂਰ ਹੈ ਉਹਨੂੰ ਗੁਰਸਿੱਖੀ ਨਾਲ ਜੋੜਿਆ ਜਾਵੇ।
ਜੀ। ਜ਼ਰੂਰੀ ਹੈ ਜੀ। ਜੀ। ਜੀ।
ਜਿੰਨਾ ਗੁਰਸਿੱਖੀ ਦਾ ਪ੍ਰਚਾਰ ਅਸੀਂ ਇਹਨਾਂ ਸਮਾਗਮਾਂ ਰਾਹੀਂ ਕਰ ਸਕਦੇ ਹਾਂ, ਜਿੰਨਾ ਟੁੱਟਿਆ ਹੋਇਆ ਇਹਨੂੰ ਨਾਲ ਜੋੜ ਸਕਦੇ ਹਾਂ, ਇਹ ਤੋਂ ਵੱਡਾ ਹੋਰ ਸਾਧਨ ਕੋਈ ਨਹੀਂ।
ਜੋੜ ਸਕਦੇ ਹਾਂ। ਸਾਧਨ।
ਖਰਚਾ ਵੀ ਅਸੀਂ ਕਰਨਾ, ਸਾਰੇ ਪ੍ਰਬੰਧ ਅਸੀਂ ਕਰਨੇ ਨੇ, ਅਸੀਂ ਸਮਾਂ ਵੀ ਕੱਢਣਾ ਹੈ ਤੇ ਗੁਰੂ ਦੇ ਚਰਨਾਂ 'ਚ ਜਾ ਕੇ ਬੈਠਣਾ ਵੀ ਹੈ ਤੇ ਲੋਕਾਂ ਨੂੰ ਬਿਠਾਉਣ ਦਾ ਯਤਨ ਵੀ ਕਰਨਾ ਹੈ।
ਜੀ। ਜੀ ਜੀ। ਯਤਨ ਵੀ ਕਰਨਾ।
ਪਰ ਜੇਕਰ ਅਸੀਂ ਇਸ ਤਰੀਕੇ ਦਾ ਇਹ ਲੈ ਆਈਏ ਵਰਜਨ, ਤੇ ਮੇਰੇ ਖਿਆਲ ਦੇ ਵਿੱਚ ਸਾਡੀ ਚੜ੍ਹਦੀ ਕਲਾ ਹੋ ਜਾਏਗੀ।
ਜੀ, ਵਿਰਕ ਸਾਹਿਬ, ਅੱਜ ਤੁਸੀਂ ਸਫਰੇ ਸ਼ਹਾਦਤ ਤੇ ਬਹੁਤ ਸੋਹਣੇ ਵਿਚਾਰ ਪੇਸ਼ ਕੀਤੇ ਆ। ਉਮੀਦ ਕਰਦੇ ਹਾਂ ਵੀ ਸੰਗਤ ਨੂੰ ਪਸੰਦ ਆਉਣਗੇ ਤੇ ਇਹ ਚੀਜ਼ਾਂ ਤੇ ਸੰਗਤ ਅਮਲ ਕਰੇਗੀ। ਤੇ ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।